ਜਦੋਂ ਵੱਡੀ ਭੈਣ ਇੱਕ ਮਾਂ ਵਾਲਾ ਰੋਲ ਕਰਦੀ ਆ ਤਾਂ ਦੇਖੋ ਗੱਲ ਵੱਖਰੀ ਬਣ ਜਾਂਦੀ ਆ ਨਾ। ਇੱਕ ਛੋਟਾ ਜਿਹਾ ਬੱਚਾ ਸਾਡੇ ਕੋਲ ਅਰਮਾਨ ਆ, ਇਹ ਰੋ ਰਿਹਾ ਸੀ ਤਾਂ ਖੇਡਦੀ ਖੇਡਦੀ ਇਹ ਭੈਣ ਆ ਜਿਹੜੀ ਉਹਨੂੰ ਚੱਕ ਲਈ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਅਮਨ ਕਿਉਂ ਅੰਦਰ ਆ ਗਿਆ ਪੁੱਤ? ਤਾਂ ਇਸ ਬੱਚੇ ਨੇ ਕਿਹਾ, ਕਹਿੰਦੀ ਜੀ ਮੇਰਾ ਭਰਾ ਮੈਨੂੰ ਸੌਣ ਨੂੰ ਕਹਿੰਦਾ ਸੀ। ਜਿਹੜੀ ਅਮਨ ਆ ਉਹ ਪੰਜਵੀਂ ਜਮਾਤ 'ਚ ਪੜ੍ਹਦੀ ਆ ਤੇ ਜਿਹੜਾ ਉਹਦਾ ਭਰਾ ਇਸ ਵਾਰੀ ਹੀ ਲੱਗਿਆ ਪਲੇਵੇ ਦੇ ਵਿੱਚ। ਦੇਖੋ ਤੁਹਾਡੇ ਸਾਹਮਣੇ ਆ ਕਿਵੇਂ ਉਹ ਉਸ ਨੂੰ ਸਮਾ ਰਹੀ ਆ। ਅੱਛਾ ਅਮਨ ਬੇਟੇ, ਕੀ ਕਹਿ ਰਿਹਾ ਸੀ ਅਰਮਾਨ?
ਮੈਡਮ ਜੀ, ਕਹਿੰਦਾ ਮੈਨੇ ਸੌਣਾ।
ਕਹਿੰਦਾ ਮੈਂ ਸੌਣਾ?
ਹਾਂਜੀ।
ਫਿਰ ਤੈਂ ਆਪਣਾ ਖੇਡਣਾ ਛੱਡਤਾ?
ਹਾਂਜੀ।
ਰੋਟੀ ਖਾ ਲਈ ਸੀ ਤੁਸੀਂ ਕਿ ਨਹੀਂ?
ਹਾਂਜੀ, ਇਹਨੂੰ ਖਾ ਲਈ ਸੀ।
ਇਹਨੂੰ ਖਵਾਤੀ ਸੀ?
ਜੀ ਹਾਂਜੀ।
ਤੇ ਫਿਰ ਤੂੰ ਹੁਣ ਇਹਨੂੰ ਝੋਲੀ 'ਚ ਲੈ ਕੇ ਸਮਾ ਰਹੀ ਆ?
ਹਾਂਜੀ।
ਅੱਛਾ, ਸੌਂ ਜੂਗਾ ਹੁਣ ਇਹ ਐਂ?
ਹਾਂਜੀ।
ਕਿਵੇਂ ਲੱਗਦਾ ਬੇਟਾ ਤੁਹਾਨੂੰ ਆਪਦੇ ਭਰਾ ਨੂੰ ਸਮਾਉਣਾ?
ਜੀ ਬਹੁਤ ਵਧੀਆ।
ਕਿੰਨਾ ਕੁ ਪਿਆਰ ਕਰਦੇ ਹੋ ਤੁਸੀਂ ਇਹਨੂੰ?
ਜੀ ਬਹੁਤ।
ਅੱਛਾ, ਜਾਨ ਤੋਂ ਹੀ ਵੱਧ ਹੈ।
ਹਾਂਜੀ।
ਵੱਡਾ ਹੋ ਕੇ ਤੇਰਾ ਵੀ ਕਰਿਆ ਕਰੂ ਇਹ ਬੇਟਾ। ਹੁਣ ਇਹ ਸੌਣ ਲੱਗ ਗਿਆ?
ਹਾਂਜੀ।
ਸੌਂ ਜਾਂਦਾ?
ਹਾਂਜੀ।
ਕਿਵੇਂ ਸਮਾ ਰਹੀ ਆ ਤੈਨੂੰ, ਮੈਨੂੰ ਲੋਰੀ ਕਿਵੇਂ ਦੇ ਰਹੀ ਆ?
ਜੀ ਜੀ।
ਕੀ ਕਹਿ ਰਹੀ ਸੀ ਉਹ?
ਹਾਂਜੀ।
ਹਾਂ, ਦੇਖੋ ਤੁਸੀਂ ਬੱਚੇ ਦੀਆਂ ਅੱਖਾਂ ਵੇਖ ਰਹੇ ਹੋ, ਬੱਚਾ ਸੌਣ ਲੱਗ ਗਿਆ ਤੇ ਕਿੰਨਾ ਵਧੀਆ ਲੱਗਦਾ ਹਨਾ, ਹਿਲਾਈ ਜਾਂਦੀ ਹੈ ਜਵਾਕੜੀ। ਇਹ ਕਿ ਬਹੁਤੀ ਵੱਡੀ ਨਹੀਂ ਹੈਗੀ, ਬਸ ਸਕੂਲ ਦੇ ਵਿੱਚ ਅਮਨ ਆ ਜਿਹੜਾ ਮਾਂ ਵਾਲਾ ਰੋਲ ਨਿਭਾਉਂਦੀ ਆ ਆਪਦੇ ਭਾਈ ਨੂੰ ਸਮਾਉਣ ਲਈ। ਤੁਹਾਡੇ ਸਾਹਮਣੇ ਆ ਬੱਚਾ ਸੌਣ ਲੱਗਿਆ ਹੋਇਆ, ਬੱਚੇ ਨੂੰ ਕੋਈ ਪਤਾ ਨਹੀਂ ਹੈਗਾ ਤੇ ਅਮਨ ਆ ਜਿਹੜੀ ਉਹ ਹਿਲਾਈ ਜਾਂਦੀ ਆ ਤੇ ਆਪਦੇ ਭਾਈ ਪਿੱਛੇ, ਅਰਮਾਨ ਪਿੱਛੇ ਅਮਨ ਨੇ ਖੇਡਣਾ ਵੀ ਛੱਡਤਾ। ਖੇਡ ਰਹੀ ਸੀ, ਜਦੋਂ ਇਹਨੇ ਉੱਥੇ ਖੇਡਦੇ ਖੇਡਦੇ ਨੇ ਕਹਿਤਾ ਦੀਦੀ ਮੈਨੂੰ ਨੀਂਦ ਆਉਂਦੀ ਆ, ਤਾਂ ਇਹ ਉਸ ਨੂੰ ਦੇਖੋ ਸਲਾਉਣ ਲੱਗ ਗਈ ਤੁਹਾਡੇ ਸਾਹਮਣੇ ਆ। ਐਵੇਂ ਹੀ ਭੈਣਾਂ ਭਰਾਵਾਂ ਦੇ ਵਿੱਚ ਪਿਆਰ ਆ ਜਿਹੜਾ ਉਹ ਬਣਿਆ ਰਹਿਣਾ ਚਾਹੀਦਾ। ਤੇ ਤੁਹਾਨੂੰ ਇਸ ਬੱਚੀ ਦੀ ਕਿਵੇਂ ਵੀਡੀਓ ਲੱਗੀ, ਵੀਡੀਓ ਜਿਹੜੀ ਅਸੀਂ ਬਣਾਈ ਆ, ਤਾਂ ਇਸ ਦੀ ਤਾਰੀਫ ਤੇ ਇਸ ਨੂੰ ਮਤਲਬ ਕਿ ਵੀ ਸਲਾਹੁਣ ਲਈ ਕਮੈਂਟ ਜ਼ਰੂਰ ਦਵੋ ਕਮੈਂਟ ਬਾਕਸ ਦੇ ਵਿੱਚ, ਤਾਂ ਕਿ ਬਾਕੀ ਛੋਟੇ ਛੋਟੇ ਜਿਹੜੇ ਬੱਚੇ ਸਕੂਲ ਦੇ ਵਿੱਚ ਪੜ੍ਹਨ ਆਉਂਦੇ ਨੇ ਤਾਂ ਜਿਹੜੇ ਵੱਡੇ ਭੈਣ ਭਾਈ ਨੇ ਉਸ ਦੀ ਕੇਅਰ ਵੀ ਕਰ ਸਕਣ। ਦੇਖੋ ਤੁਹਾਡੇ ਸਾਹਮਣੇ ਬੱਚਾ ਸੌਂ ਹੀ ਜਾਂਦਾ। ਕਦੇ ਕਦੇ ਇਹਨੂੰ ਮੈਂ ਵੀ ਆਪਣੀ ਝੋਲੀ 'ਚ ਲੈ ਲੈਂਦੀ ਹਾਂ, ਪਰ ਮੇਰੀ ਝੋਲੀ ਦੇ ਵਿੱਚ ਇਹ ਸੌਂਦਾ ਨਹੀਂ ਹੈਗਾ। ਤੇ ਆਪ ਦਾ ਦੇਖ ਲਓ, ਇਹਨੇ ਖੇਡਣਾ ਤਿਆਗ ਦਿੱਤਾ ਆਪਦੇ ਭਾਈ ਦੇ ਵਿੱਚ। ਇਹ ਨੇ ਅਸਲੀ ਭੈਣਾਂ ਜੋ ਆਪਣੇ ਭਾਈਆਂ ਨੂੰ ਦਿਲੋਂ ਪਿਆਰ ਕਰਦੀਆਂ। ਸ਼ਾਬਾਸ਼ ਬੇਟਾ ਅਮਨ, ਬਹੁਤ ਵਧੀਆ ਕਰ ਰਿਹਾ ਪੁੱਤ ਤੂੰ, ਹਨਾ? ਸਮਾ ਦੇ, ਸੌਂ ਗਿਆ? ਪੈ ਜਾਊਗਾ ਫਿਰ ਇਹ ਨੀਚੇ?
ਨਾ ਜੀ।
ਅਜੇ ਪੈਂਦਾ ਨਹੀਂ? ਪਾ ਕੇ ਦੇਖੋ ਭਲਾ ਪੈਂਦਾ। ਦੇਖੋ ਪਾ ਕੇ ਪਊਗਾ? ਨਹੀਂ, ਦੇਖੋ ਦੇਖੋ, ਪਿਆ ਨਹੀਂ, ਆਪਣੀ ਭੈਣ ਦੀ ਝੋਲੀ 'ਚ ਸੌਂ। ਸਮਾ ਲਾ ਪੁੱਤ, ਸਮਾ ਲਾ, ਸਮਾ ਲਾ, ਕੋਈ ਗੱਲ ਨਹੀਂ। ਸ਼ਾਬਾਸ਼ ਬੇਟਾ, bye bye.
Bye bye madam ਜੀ।